ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। rahulgandhi ਨੂੰ ਬਹੁਤੇ ਲੋਕਾਂ ਨੇ ਪੱਪੂ ਸ਼ਬਦ ਨਾਲ ਸੰਬੋਧਨ ਕੀਤਾ ਸੀ। ਉਹਦੀਆਂ ਕੁਝ ਇਹੋ ਜਿਹੀਆਂ ਹਰਕਤਾਂ ਵੇਖੀਆਂ ਤਾਂ ਅਗਲਿਆਂ ਨੇ ਪੱਪੂ ਕਿਹਾ। ਪਰ ਅੱਜ ਜਿਹੜੀ ਬਿਆਨਬਾਜ਼ੀ ਮੀਡੀਆ 'ਤੇ ਹੋ ਰਹੀ ਹੈ, ਚਰਚਾਵਾਂ ਛਿੜੀਆਂ ਹੋਈਆਂ ਨੇ, rahulgandhi America ਗਿਆ ਹੋਇਆ, ਉੱਥੇ ਇੱਕ ਸਟੇਜ 'ਤੇ ਉਹਨੇ ਬਿਆਨ ਦਿੱਤਾ। ਉਹ ਬਿਆਨ ਦੇ ਵਿੱਚ ਉਹਨੇ ਜਿਹੜੀ ਗੱਲ ਕਹੀ ਹੈ, ਉਹ ਕਹਿੰਦਾ ਕਿ ਇੰਡੀਆ ਦੇ ਵਿੱਚ, ਭਾਰਤ ਵਿੱਚ ਸਿੱਖਾਂ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਹੈ, ਦਾੜ੍ਹੀ ਰੱਖਣ ਦੀ ਇਜਾਜ਼ਤ ਹੈ, ਸ੍ਰੀ ਸਾਹਿਬ ਜਾਂ ਕੜਾ ਪਾਉਣ ਦੀ ਇਜਾਜ਼ਤ ਹੈ। ਇਹ ਉਹਨੇ ਬਿਆਨਬਾਜ਼ੀ ਕੀਤੀ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਵੀ ਰਾਜਨੀਤਿਕ ਲੋਕ ਰਾਜਨੀਤੀ ਕਰਦੇ ਨੇ, ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੋਣ, ਉਹ ਰਾਜਨੀਤੀ ਖੁੱਲ੍ਹ ਕੇ ਕਰੋ। ਕਿਸੇ ਵੀ ਪਾਰਟੀ ਦਾ ਕੋਈ ਏਜੰਡਾ ਹੁੰਦਾ, ਉਹਦੇ ਮੁੱਦੇ ਹੁੰਦੇ ਨੇ, ਉਹਨਾਂ ਮੁੱਦਿਆਂ 'ਤੇ, ਏਜੰਡੇ 'ਤੇ ਰਾਜਨੀਤੀ ਕੀਤੀ ਜਾਂਦੀ ਹੈ। ਸਾਰੀਆਂ ਪਾਰਟੀਆਂ ਕਰਦੀਆਂ ਨੇ, ਸਭ ਨੂੰ ਕਾਨੂੰਨੀ ਹੱਕ ਹੈ। ਔਰ ਜਦੋਂ ਤੁਸੀਂ ਇੱਥੇ ਗੱਲ ਕਰਦੇ ਹੋ ਭਾਰਤ ਵਿੱਚ ਖਾਸ ਕਰਕੇ, ਜਿਹੜੇ ਇਹ ਕੜੇ, ਕਿਰਪਾਨ ਜਾਂ ਦਾੜ੍ਹੀ ਜਾਂ ਪੱਗ ਦੀ ਗੱਲਬਾਤ ਚੱਲਦੀ ਹੈ, ਉਦੋਂ ਕਿਸੇ ਵੀ ਬੰਦੇ ਨੂੰ ਇਹ ਨਹੀਂ ਕਿਹਾ ਜਾਂਦਾ ਕਿ ਤੂੰ ਪੱਗ ਨਹੀਂ ਬੰਨ੍ਹ ਸਕਦਾ, ਤੂੰ ਸ੍ਰੀ ਸਾਹਿਬ ਨਹੀਂ ਪਹਿਨ ਸਕਦਾ, ਤੂੰ ਕੜਾ ਨਹੀਂ ਪਾ ਸਕਦਾ, ਦਾੜ੍ਹੀ ਨਹੀਂ ਰੱਖ ਸਕਦਾ, ਕਿਸੇ ਨੂੰ ਕਿਹਾ ਜਾਂਦਾ। ਕੁਝ ਨਿਯਮ ਹੁੰਦੇ ਨੇ, ਜਿਵੇਂ ਪਲੇਨ ਦੇ ਵਿੱਚ ਤੁਸੀਂ ਸ੍ਰੀ ਸਾਹਿਬ ਪਾ ਕੇ ਨਹੀਂ ਚੜ੍ਹ ਸਕਦੇ। ਇਹ ਕਹਿ ਲਈਏ ਇੱਕ ਸਿਕਿਉਰਿਟੀ ਦੀ ਪ੍ਰੋਟੋਕਾਲ ਹੁੰਦੀ ਹੈ। ਕਈ ਵਾਰੀ ਕਿਸੇ ਸਕੂਲ ਦੇ ਵਿੱਚ ਜਦੋਂ ਕਿਤੇ ਬੱਚਿਆਂ ਨੂੰ ਕੜੇ ਪਾਉਣ ਤੋਂ ਰੋਕਿਆ ਜਾਂਦਾ, ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਕੜੇ ਲਹਾ ਰਹੇ ਨੇ। ਮੈਂ ਬਹੁਤ ਵਾਰੀ ਇਸ ਵਿਸ਼ੇ 'ਤੇ ਗੱਲ ਕੀਤੀ ਹੈ, ਜਿਹੜੇ ਬੱਚਿਆਂ ਦੇ ਅੱਧਾ ਅੱਧਾ ਕਿੱਲੋ ਦੇ ਕੜੇ ਪਾਏ ਹੁੰਦੇ ਨੇ, ਉਹ ਕੜੇ ਨਹੀਂ ਹੁੰਦੇ, ਉਹ ਇੱਕ ਹਥਿਆਰ ਹੁੰਦਾ ਹੈ। ਬਹੁਤੇ ਸਕੂਲਾਂ ਦੇ ਵਿੱਚ ਕੜਾ ਮਾਰ ਕੇ ਮੱਥਾ ਪਾੜਿਆ ਗਿਆ, ਸੱਟਾਂ ਲੱਗੀਆਂ ਨੇ। ਔਰ ਜੇ ਕਿਤੇ ਦਾੜ੍ਹੀ ਦੀ ਗੱਲ ਹੁੰਦੀ ਹੈ, ਕਿੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਬਣਦੀਆਂ ਨੇ, ਭਾਵੇਂ ਤੁਸੀਂ ਫੋਰਨ ਕੰਟਰੀ ਦੀ ਗੱਲ ਕਰ ਲਓ, ਉੱਥੇ ਦਾੜ੍ਹੀ ਵਾਲੇ ਬੰਦੇ ਨੂੰ ਛੇਤੀ ਕਿਤੇ ਜੋਬ ਨਹੀਂ ਦਿੰਦੇ। ਜੇ ਕਿਤੇ ਜੋਬ ਦਿੰਦੇ ਨੇ, ਉਹਨੂੰ ਦਾੜ੍ਹੀ 'ਤੇ ਜਾਲੀ ਲਾਉਣੀ ਪੈਂਦੀ ਹੈ, ਕਵਰ ਕਰਨਾ ਪੈਂਦਾ ਆਪਣਾ ਫੇਸ, ਜਾਣੀ ਕਿ ਕੋਈ ਵਾਲ ਉਹ ਖਾਣ ਵਾਲੀ ਚੀਜ਼ ਦੇ ਵਿੱਚ ਨਾ ਡਿੱਗ ਪਵੇ। ਇਹ ਖਤਰਨਾਕ ਹੁੰਦਾ। ਔਰ ਜਿਹੜਾ ਉਹਨੇ ਇਹ ਸਟੇਟਮੈਂਟ ਦਿੱਤੀ ਹੈ, ਅਮਰੀਕਾ ਦੇ ਵਿੱਚ ਬਿਆਨ ਦਿੱਤਾ ਹੈ ਕਿ ਸਿੱਖਾਂ ਨੂੰ ਇਜਾਜ਼ਤ ਨਹੀਂ, ਇਹ ਬੇਬੁਨਿਆਦ ਹੈ। ਇੱਕ ਬਾਂਦਰਾਂ ਵਾਲੀ ਕਹਿ ਲਈਏ, ਜਿਵੇਂ ਇਹਦੇ ਨਾਂ ਨਾਲ ਪੱਪੂ ਜੁੜਦਾ, ਉੱਦਾਂ ਦਾ ਇਹ ਬਿਆਨ ਹੈ। ਕਿ ਜਿਹੜੀ ਸਾਡੇ ਕੌਮ ਦੇ ਨੁਮਾਇੰਦੇ ਨੇ, ਉਹ ਇਹ ਗੱਲ 'ਤੇ ਗੌਰ ਕਰਨਗੇ?
ਕਿ ਇਹ ਲੋਕ ਰਾਜਨੀਤੀ ਕਿੱਦਾਂ ਕਰ ਰਹੇ ਨੇ, ਖਾਸ ਕਰਕੇ ਸਿੱਖ ਦੇ ਸਿਰ 'ਤੇ। ਜਦੋਂ ਇਹਨਾਂ ਨੇ ਸੈਂਟਰ ਦੇ ਵਿੱਚ ਸਰਕਾਰ ਬਣਾਈ, ਉਦੋਂ ਵੀ ਡਾਕਟਰ ਮਨਮੋਹਨ ਸਿੰਘ ਸਿੱਖ ਨੇ, ਉਹਨਾਂ ਦੇ ਸਿਰ 'ਤੇ ਕੁਰਸੀ ਟਿਕਾਉਣੀ ਪਈ, ਨਹੀਂ ਕੁਰਸੀ ਟਿਕਦੀ ਨਹੀਂ ਸੀ, ਕਿਉਂਕਿ ਵਿਰੋਧ ਕੀਤਾ ਸੀ ਕਿ ਸੋਨੀਆ ਗਾਂਧੀ ਪ੍ਰਧਾਨ ਮੰਤਰੀ ਨਹੀਂ ਬਣ ਸਕਦੀ, ਵਿਰੋਧ ਹੋਇਆ ਸੀ ਲੋਕਾਂ ਦਾ। ਅਤੇ ਉਦੋਂ ਵੀ ਇਹਨਾਂ ਨੂੰ ਇੱਕ, ਜਿਵੇਂ ਪੰਜਾਬੀ ਵਿੱਚ ਕਹਿੰਦੇ ਆ, ਲੋੜ ਪੈਣ 'ਤੇ ਗਧੇ ਨੂੰ ਵੀ ਬਾਪ ਬਣਾਉਣਾ ਪੈਂਦਾ, ਅਤੇ ਇਹ ਸਭ ਕੁਝ ਢੁਕਦਾ। ਮੈਂ ਅੱਜ ਬੇਨਤੀ ਇਹ ਕਰਨੀ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਜਾਂ ਭਾਰਤ ਦੇ ਵਸਿੰਦੇ ਸਿੱਖ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ ਵੀ ਇਹ ਲੋਕ ਜੇ ਸਿੱਖਾਂ ਦੇ ਇੰਨੇ ਹੀ ਹਮਦਰਦ ਬਣਦੇ ਹੈ, ਫਿਰ ਜਿਹੜਾ ਅਕਾਲ ਤਖਤ ਸਾਹਿਬ 'ਤੇ ਅਟੈਕ ਹੋਇਆ, ਉਹ ਤਾਂ ਸ਼ਰੇਆਮ ਇਹਨਾਂ 'ਤੇ ਇਲਜ਼ਾਮ ਲੱਗਦਾ ਕਿ ਕਾਂਗਰਸ ਪਾਰਟੀ ਨੇ ਉਹ ਅਟੈਕ ਕਰਵਾਇਆ, ਹਾਲਾਂਕਿ ਕੁਝ ਆ ਬਾਦਲ ਦਲੀਏ ਵਿੱਚ ਹੈਗੇ ਸੀ, ਕੋਈ ਸ਼ੱਕ ਨਹੀਂ। ਫਿਰ ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ, ਉਹ ਕੌਣ ਨੇ? ਬੇਅੰਤ ਸਿੰਘ, ਜਸਵੰਤ ਸਿੰਘ, ਕੇਹਰ ਸਿੰਘ। ਅਤੇ ਉਹਨਾਂ ਨੂੰ ਫਾਂਸੀ ਤੱਕ ਕਿਉਂ ਲਾ ਦਿੱਤੀ ਗਈ ਜੇ ਇੰਨੀ ਹਮਦਰਦੀ ਰੱਖਦੇ ਹੋ? ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਭਾਵੇਂ ਉਹਦੀ ਗਿਣਤੀ ਤਿੰਨ ਹਜ਼ਾਰ ਆ, ਭਾਵੇਂ ਵੱਧ ਘੱਟ ਵੀ ਹੈ, ਅਤੇ ਉਦੋਂ ਫਿਰ ਇਹ ਕਤਲੇਆਮ ਕਿਉਂ ਹੋਇਆ? ਖਾਸ ਕਰਕੇ ਤੁਹਾਡੀ ਪਾਰਟੀ ਦੇ ਭਾਵੇਂ ਸ ਰਾਜੀਵ ਗਾਂਧੀ ਹੋਣ, ਭਾਵੇਂ ਇੰਦਰਾ ਗਾਂਧੀ ਖੁਦ ਹੋਵੇ ਜਾਂ ਇਹਨਾਂ ਦਾ ਪਿਤਾ, ਠੀਕ ਹੈ, ਉਹਨਾਂ ਨੇ ਕੀ ਕੀ ਕਿਹਾ ਸੀ ਉਸ ਵਕਤ? ਕਹਿੰਦੇ ਜਦੋਂ ਵੱਡਾ ਦਰਖਤ ਹਿਲਦਾ ਤਾਂ ਧਰਤੀ ਵੀ ਹਿਲਦੀ ਹੈ। ਮਤਲਬ ਇੰਦਰਾ ਗਾਂਧੀ ਦਾ ਕਤਲ ਹੋਣ ਤੋਂ ਬਾਅਦ ਵਿੱਚ ਤੁਸੀਂ ਦਿੱਲੀ ਵਿੱਚ ਕਤਲੇਆਮ ਕਰਾਇਆ ਸੀ, ਇਹਦਾ ਮਤਲਬ ਇਹੀ ਸੀ ਨਾ। ਅਤੇ ਅੱਜ ਤੁਸੀਂ ਹਿਤੈਸ਼ੀ ਬਣ ਜਾਂਦੇ ਹੋ, ਉਹ ਵੀ ਅਮਰੀਕਾ ਦੇ ਵਿੱਚ ਖੜ੍ਹ ਕੇ। ਇੱਥੋਂ ਸਾਫ਼ ਜ਼ਾਹਰ ਨਹੀਂ ਹੁੰਦਾ ਕਿ ਅਮਰੀਕਾ ਦੇ ਕੋਲੋਂ ਜਾਂ ਚੀਨ ਦੇ ਕੋਲੋਂ ਤੁਸੀਂ ਹੈਲਪ ਲੈਣੀ ਚਾਹੁੰਦੇ ਹੋ ਵੀ ਸਰਕਾਰ ਬਣਾਈਏ ਅਸੀਂ ਇੰਡੀਆ ਦੇ ਵਿੱਚ। ਇੰਡੀਆ ਦੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਨਾ ਚੀਨ ਨੇ ਵੋਟਾਂ ਪਾਉਣੀਆਂ ਨੇ ਅਤੇ ਨਾ ਹੀ ਅਮਰੀਕਾ ਨੇ ਪਾਉਣੀਆਂ ਨੇ। ਅਤੇ ਫਿਰ ਉੱਥੇ ਜਾ ਕੇ ਇਹ ਬਿਆਨਬਾਜ਼ੀ ਕਿਉਂ ਹੋ ਰਹੀ ਹੈ? ਸਭ ਤੋਂ ਵੱਡੀ ਗੱਲ, ਜਿੰਨਾ ਸਿੱਖ ਕੌਮ ਦਾ ਘਾਣ ਕੀਤਾ ਉਹ ਕਾਂਗਰਸ ਪਾਰਟੀ ਨੇ ਕੀਤਾ। ਇਹ ਗੱਲ ਮੈਂ ਕਹਿਣੀ ਨਹੀਂ ਚਾਹੁੰਦਾ ਸੀ, ਪਰ ਸੱਚ ਸੱਚ ਹੀ ਹੁੰਦਾ। ਜੇ ਰਾਜਨੀਤੀ ਕਰਨੀ ਹੈ ਤਾਂ ਕਰੋ, ਤੁਹਾਡੇ ਮੁੱਦੇ ਹੋਣੇ ਚਾਹੀਦੇ ਨੇ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ, ਹੁਣ ਸਭ ਤੋਂ ਵੱਧ ਸੀਟਾਂ ਤੁਸੀਂ ਲੋਕ ਸਭਾ ਦੀਆਂ ਜਿੱਤੀਆਂ ਨੇ, ਪਰ ਕਹਿਣਾ ਕੀ ਚਾਹੁੰਦੇ ਹੋ ਕਿ ਤੁਸੀਂ ਸਿੱਖਾਂ ਨੂੰ ਆਪਸ ਵਿੱਚ ਲੜਾ ਕੇ ਜਾਂ ਹਿੰਦੂ ਭਾਈਚਾਰੇ ਵਿੱਚ ਇਹ ਫੁੱਟ ਪਵਾ ਕੇ, ਇਹ ਰਾਜਨੀਤੀ ਹੈ? ਜਿਹੜਾ ਵੀ ਲੀਡਰ ਇੱਦਾਂ ਦੀ ਬਿਆਨਬਾਜ਼ੀ ਕਰਦਾ, ਮੈਂ ਕਹਿੰਦਾ ਫਿੱਟੇ ਮੂੰਹ।
ਪਰ ਮੈਂ ਕੱਲਾ ਫਿੱਟੇ ਮੂੰਹ ਕਹਿੰਦਾ, ਦਿਲ ਫਿੱਟੇ ਮੂੰਹ ਇੱਦਾਂ ਕਹਿੰਦੇ ਆ ਲੋਕ ਪੰਜਾਬੀ ਵਿੱਚ। ਮੈਂ ਕਹਿੰਦਾ ਛਿੱਤਰਾਂ ਦੀ ਘਾਟ ਇਹੋ ਜਿਹੇ ਲੋਕਾਂ ਨਾਲ। rahulgandhi ਨੂੰ ਜਾਂ ਸਮੁੱਚੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣ ਦੀ ਲੋੜ ਹੈ। ਹਾਲਾਂਕਿ rahulgandhi ਨੇ ਤਾਂ ਭਾਂਡੇ ਜਾ ਕੇ ਮਾਂਜੇ ਸੀ ਦਰਬਾਰ ਸਾਹਿਬ, ਲੰਗਰ ਵਿੱਚ ਰੋਟੀਆਂ ਵੀ ਪਕਾਈਆਂ, ਜੋੜੇ ਵੀ ਝਾੜੇ। ਅਤੇ ਜਿਹੜਾ ਇਹ ਬਿਆਨ rahulgandhi ਨੇ ਦਿੱਤਾ ਹੈ ਕਿ ਸਿੱਖਾਂ ਨੂੰ ਪੱਗ ਬੰਨ੍ਹਣ ਦੀ, ਕਿਰਪਾਨ ਪਾਉਣ ਦੀ, ਕੜਾ ਪਾਉਣ ਦੀ ਇਜਾਜ਼ਤ ਨਹੀਂ ਹੈਗੀ, ਬੇਵਕੂਫੀ ਹੈ ਇਹ। ਹਾਂ ਠੀਕ ਹੈ, ਜਿੱਥੇ ਪ੍ਰੋਟੋਕਾਲ ਹੁੰਦੀ ਹੈ ਉੱਥੇ ਕੜਾ ਵੀ ਨਹੀਂ ਪਾਇਆ ਜਾ ਸਕਦਾ। ਮੈਂ ਖੁਦ ਕਹਿਣਾ ਕੜਾ ਇੱਕ ਛੋਟਾ ਜਿਹਾ ਹੁੰਦਾ ਹੈ, ਆਹ ਮੇਰੇ ਹੱਥ ਵਿੱਚ ਪਾਇਆ ਤੁਸੀਂ ਦੇਖ ਲਓ। ਜੇ ਕੋਈ ਬੰਦਾ, ਕੋਈ ਬੱਚਾ ਅੱਧਾ ਕਿਲੋ ਦਾ ਕੜਾ ਪਾਵੇ, ਉਹ ਕੜਾ ਥੋੜ੍ਹੀ ਹੈ, ਉਹ ਕਕਾਰ ਥੋੜ੍ਹੀ ਹੈ। ਕੱਲ੍ਹ ਨੂੰ ਕੋਈ ਕਹੂਗਾ ਮੈਂ ਤਾਂ ਵੱਡੀ ਸ੍ਰੀ ਸਾਹਿਬ ਤਿੰਨ ਫੁੱਟ ਦੀ ਲੈ ਕੇ ਜਾਣੀ ਹੈ, ਕਦੇ ਵੀ ਨਹੀਂ ਹੋ ਸਕਦਾ। ਇਹਨਾਂ ਗੱਲਾਂ ਨੂੰ ਥੋੜ੍ਹਾ ਜਿਹਾ ਸਮਝ ਕੇ ਇਹਨਾਂ ਨੂੰ ਸਿੱਖੀ ਦੇ ਨਾਲ ਜੋੜ ਕੇ ਅਤੇ ਜਾਂ ਸਿੱਖ ਕੌਮ ਦੇ ਨਾਲ ਇਹ ਕਹਿ ਲਈਏ ਪੁੱਠੀਆਂ ਸਿੱਧੀਆਂ ਬਾਤਾਂ ਕਰਕੇ, ਸਟੇਟਮੈਂਟਾਂ ਦੇ ਕੇ ਬਹੁਤ ਹੀ ਵਧੀਆ ਗੱਲ ਨਹੀਂ। rahulgandhi ਨੇ ਮਾਫੀ ਮੰਗੀ ਹੈ, ਮੈਂ ਕਹਿੰਦਾ ਸਮੁੱਚੀ ਕਾਂਗਰਸ ਪਾਰਟੀ ਨੂੰ ਇਸ ਬਿਆਨ 'ਤੇ ਮਾਫੀ ਮੰਗਣ ਦੀ ਲੋੜ ਹੈ ਅਤੇ ਨਹੀਂ ਦਿਲ ਫਿੱਟੇ ਮੂੰਹ ਇਹੋ ਜਿਹੇ ਬਿਆਨ ਦੇਣ ਵਾਲਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।